ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਇ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਹ ਮਹਾ ਮਾਝ ਮਹਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਚਾਰ ਕੁੰਟ ਦੇ ਜਿਸ ਪਰਮੈ ਥਾਕਾ ਪ੍ਰਭ ਕੀ ਸ਼ਾਮ। ਤਿੰਦ ਦਤੀ ਬਾਹਰੀ ਕਿਤਨਾ ਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾ ਨ ਮਿਲਿਆ ਸਾਜਨ ਕਤ ਪਾਈਐ ਬਿਸਰਾਮ। ਜਿਤ ਕਰ ਹਰ ਕੰਤ ਨਾ ਪ੍ਰਗਟੀ ਪਟ ਨਗਰ ਸੇ ਗਰਾਮ। ਸਰਬ ਸਿੰਗਾਰਤ ਮੂਲ ਰਸ ਸੰਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸਜਣ ਸਭ ਜਾਮ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਚੇਤ ਗੋਇੰਦ ਰਾਧੀਐ ਹੋਇ ਆਨੰਦ ਗਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਬਨਾ। ਜਿਨ ਪਾਇਆ ਪ੍ਰਭ ਆਪਣਾ ਆਇ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾਮ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਨਾਮ। ਸੋ ਪ੍ਰਭ ਚਿਤ ਨ ਆਵਾਈ ਕਿਤੜਾ ਦੁਖ ਗਨਾਮ। ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਨਾਮ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੀਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਇ ਲਗਾਉ। ਵੈਸਾਖ ਤੀਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰਿ ਕੈ ਲੱਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗ ਧਨਾ ਹਰ ਅਵਿਨਾਸੀ ਓਹ। ਪਲਟ ਪਲ ਸਗਲੀ ਮੋਏ ਝੂਠਾ ਧੰਦੇ ਮੋਹ। ਇਕ ਸਹਰ ਕੀ ਨਾਮ ਬਿਨ ਅੱਗੇ ਲਈਐ ਖੋਹੈ। ਦੇਵ ਸਰਬ ਗੁਚਨਾ ਪ੍ਰਭ ਬਿਨ ਅਵਰ ਨ ਕੋਈ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੇ ਨਿਰਮਲ ਸੋਈ।
ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗਾ, ਜਾ ਸੰਤ ਭੇਟੈ ਹਰ ਸੋਈ। ਹਰ ਜੀਠ ਜੁੜੰਦਾ ਲੋੜੀਆ, ਜਿਸ ਅੱਗਾ ਸਭ ਨਿਵਾਨਾ। ਹਰ ਸੱਜਣ ਦਾਵ ਨ ਲੱਗਿਆ, ਕਿਸ ਨ ਦੇਈ ਬਾਨਾ। ਮਾਨਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੈ ਨਾਰਾਇਣਾ, ਜੇਤੇ ਮਨ ਪਵਨ। ਜੋ ਹਰ ਲੋੜੈ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਦਾਨਾ। ਆਪਨ ਲਿਆ ਜੀ ਮਿਲੈ, ਵਿਛੜ ਕਿਉ ਰਵਨ। ਸਾਧੂ ਸੰਗ ਪਰਾਪਤੀ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਤਨੀ, ਜਿਸ ਕੇ ਭਾਗ ਮਤਨ। ਆਸਾੜ ਤਪੰਦਾ ਤਿਸ ਲਗਾਈ, ਹਰ ਨਾਮ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨ ਸੰਧੀ ਆਸ। ਦੁਇ ਭਾਵ ਗੁਚੀਐ, ਗਲ ਪਈ ਸੋ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਨ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਈ ਖਲਾਸੀ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਈ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾਰ ਸੁਹੰਦਾ ਤਿਸ ਲੱਗੈ, ਜਿਸ ਹਰ ਮਨ ਚਰਨ ਨਿਵਾਸ। ਸਾਵਨ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰੋ। ਵਿਖਿਆ ਰੰਗ ਕੂੜਾਵਿਆ, ਦਿਸਨ ਸਭੇ ਸ਼ਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਾਣ ਤਿਨ ਪ੍ਰਸੰਗ ਮੋਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੇ ਨੋ ਮਨ ਲੋਚਦਾ, ਕਰ ਮਿਲਾਵਨ ਹਾਰ। ਜਿਨੀ ਸਖੀ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰੂ। ਨਾਨਕ ਜੀ ਮੈਂ ਕਰ ਸਭ ਸਵਾਰਨ ਹਾਰਾ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਹਰਿ।
ਭਾਦੁਆ ਪਰਮ ਭੁਲਾਣੀਆਂ, ਦੂਜਾ ਲੱਗਾ ਹੀਤ। ਲਖ ਸਿੰਗਾਰ ਬਿਨਾਇਆ, ਕਾਰਜ ਨਾਹੀ ਕੀਤ। ਜਿਦਨ ਦੇ ਬਿਨਸਸੀ, ਤਿਤ ਵੇਲਾ ਕੈਸਨ ਪ੍ਰੀਤ। ਪਕਰ ਚਲਾਨ ਦੂਤ ਜਾਮਾ, ਕਿਸ ਨਾ ਦੇਣੀ ਫੀਤ। ਛੱਡ ਖੜੋਤੇ ਖਿਨੈ ਮਹਾ, ਜਿਨਸੋਂ ਲੱਗਾ ਹੀਤ। ਹੱਥ ਮਰੋੜਾ ਤਨ ਕਪੀ ਸਿਆਹ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੀਤ। ਸੇ ਭਾਦੁਆ ਨਰਕ ਨ ਪਾਈਐ, ਗੁਰ ਰਖਣ ਵਾਲਾ ਹੀਤ। ਅਸਨ ਪ੍ਰੇਮ ਮਾੜਾ, ਕਿਉ ਮਿਲਿਐ ਹਰਿ ਜਾਈ। ਮਨ ਤਨ ਪਿਆ ਦਰਸ਼ਨ ਖਣੀ, ਕੋਈ ਆਨ ਮਿਲਾਵੈ ਮਾਈ। ਸੰਤ ਸਹਾਈ ਪ੍ਰੇਮ ਕੀ, ਹਾਂ ਤਿਨ ਕੈ ਲਾਗਾ ਪਾਈ। ਬਿਨ ਪ੍ਰਭ ਕਿਉ ਸੋ ਪਾਈਐ, ਦੂਜੀ ਨਾਹੀ ਜਾਈ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੈ ਅਘਾਈ। ਆਪ ਤਿਆਗ ਬੇਨਤੀ ਕਰਹਿ, ਲਿਹੋ ਪ੍ਰਭੂ ਲੜ ਲਾਇ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੇ ਨ ਜਾਇ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਇ। ਅਸੂ ਸੁਖੀ ਵਸੰਦਿਆ, ਜਿਨਾ ਮੈਂ ਹਰਿ ਰਾਈ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਵਿਮੁਖ ਹੋਏ RAM ਤੇ, ਲਗਨ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿਤ ਨ ਕੋਈ ਕਰ ਸਕੈ, ਕਿਸ ਤੈ ਰੋਹੈ ਰੋਜ। ਕੀਤਾ ਕਿਛੁ ਨ ਹੋਵਈ, ਲਿਖਿਆ ਧੁਰ ਸੰਜੋਗ। ਵਡਭਾਗੀ ਮੀਰਾ ਪ੍ਰਭ ਮਿਲੈ, ਤਾਂ ਉਤਰੇ ਸਭ ਯੋਗ। ਨਾਨਕ ਪ੍ਰਭ ਰਾਖ ਲਏ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਆ ਸਾਧ ਸੰਗ, ਬਿਨਸੇ ਸਭੇ ਸੋਚ। ਮੰਗਰਾ ਮਹਾ ਸੁਹੰਦੀਆ, ਹਰ ਪਿਰ ਸੰਗ ਬੈਠੜੀਆ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹ ਮੇਲੜੀਆ। ਤਨ ਮਨ ਮੋਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਸਾਜਨਾ ਤੇ ਬਾਹਰੀ, ਸੇ ਰਹਿ ਨ ਕੇਲੜੀਆ। ਤਿਨ ਦੁਖ ਨ ਕਬਹੁ ਉਤਰੈ, ਸੇ ਜਮ ਕੇ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖਰੀਆ। ਰਤਨ ਜਵਾਹਰ ਲਾਲ ਹਾਰਾ, ਕੰਠ ਤਿਨਾ ਜੜੀਆ। ਨਾਨਕ ਵਾਂਛਾ ਧੂੜ ਤੇਨਾ, ਪ੍ਰਭ ਸਰਨੀ ਦਰ ਪੜੀਆ। ਮੰਗਰੈ ਪ੍ਰਭ ਆਰਾਧਨਾ, ਮੋ ਨ ਜਨਮੜੀਆ। ਓਕ ਤੁਕਾ ਨਾ ਵਿਆਪਈ, ਕੰਠ ਮਿਲਿਆ ਹਰਿ ਨਾਉ। ਮਨ ਬੇਦਿਆ ਚਰਨਾਰ ਬਿੰਦਾ, ਦਰਸ਼ਨ ਲਗੜਾ ਸਾਉ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਹਾਉ। ਵਿਖਿਆ ਪ ਨ ਸਕਈ, ਮਿਲ ਸਾਧੂ ਗੁਣ ਗਾਉ। ਜਿਹ ਤੇ ਉਪਜੀ ਤੇ ਮਿਲੀ, ਸੱਚੀ ਪ੍ਰੀਤ ਸਮਾਉ। ਕਰ ਗੈ ਲੀਨੀ ਪਾਰ ਬ੍ਰਹਮਾ, ਬਹੁ ਨ ਵਿਛੜਿਆ। ਬਾਜਾਂ ਲਖ ਬੀਰੀਆ, ਹਰ ਸੱਜਣਾ ਗਮਾ ਗਾਮ। ਸਰਮ ਪਈ ਨਾਰਾਇਣ, ਨਾਨਕ ਦਰ ਪੀਆ। ਓਕ ਸਵੰਦਾ ਸਰਬ ਸੁਖਾ, ਜਿ ਬਖਸ਼ੀ ਵੀ ਪਰਵਾਉ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਈ, ਸੁਨ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਇ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੀ ਜਹਾਨ। ਅਰਸਰ ਤੀਰਥ ਸਗਲਾ ਪੁੰਨ, ਜੀਅ ਦਇਆ ਪਰਵਾਨ। ਜਿਸਨੋ ਦੀਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੀ ਸੀ ਕਾਂਢੀਐ, ਜਨ ਪੂਰਾ ਗੁਰ ਮਿਹਰਵਾਨ। ਹਰ ਗੁਣ ਆਨੰਦ ਉਪਾਰਜਨਾ, ਹਰ ਸੱਜਣ ਵਰਟੀਆਈ। ਸੰਤ ਸਹਾਈ RAM ਕੀ, ਕਰ ਕਿਰਪਾ ਦਿਆ ਮਿਲਾਈ। ਸੇਜ ਸੁਹਾਵੀ ਸਰਬ ਸੁਖ, ਹਉ ਦੁਖਾ ਨਾਹੀ ਜਾਏ। ਇਛ ਪੁਨੀ ਵਡ ਭਾਗਣੀ, ਵਰ ਪਾਇਆ ਹਰਿ ਰਾਈ। ਮਿਲ ਸਈਆ ਮੰਗਲ ਗਾਵਹੀ, ਗੀਤ ਗੋਵਿੰਦ ਲਾਈ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਈ। ਹਲਤ ਪਲ ਸਵਾਰਿਓ ਨ, ਨਿਹਚਲ ਦਿੱਤੀ ਨ ਜਾਈ। ਸੰਸਾਰ ਸਾਗਰ ਤੇ ਰਖਿਆ ਨਾ, ਬਹੁ ਨ ਜਨਮੈ ਤਾਈ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਈ। ਫਲ ਗੁਣਾ ਨਿਤ ਸਲਾਹੀਐ, ਜਿਸਨਾ ਤਿਲ ਨ ਤਮਾਈ। ਜਿਨ ਜਿਨ ਨਾਮ ਧਿਆਇਆ, ਤਿਨ ਕੀ ਕਾਜ ਸਰੀ। ਹਰ ਗੁਰ ਪੂਰਾ ਰਾਧਿਆ, ਦਰਗਹਿ ਸੱਚ ਖਰੀ। ਸਰਬ ਸੁਖਾ ਨਿਧਿ ਚਰਨ ਹਰ, ਭਉਜਲ ਬਿਖਮ ਤਰੀ। ਪ੍ਰੇਮ ਪਾਇ ਤਿਨ ਪਾਈਆ, ਵਿਖਿਆ ਨਾ ਜਰੇ। ਕੂੜ ਗੈ ਦਿਲ ਦਾ ਨਸੀ, ਪੂਰਨ ਸੱਚ ਪਰੀ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਤਰੇ। ਮਹਾਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੀ। ਮਹਾਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਹੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰੇ ਕੈ, ਲੱਗੀ ਮਾਇਆ ਤੋ। ਵੈਸਾਖ ਹੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰੀ ਕੈ, ਲੱਗੀ ਮਾਇਆ ਤੋ। ਉਤਰਾ ਕਲਤਰ ਨਾ ਸੰਗਤ ਨਾ, ਹਰ ਅਵਿਨਾਸੀਓ। ਪਲ ਚਪਲ ਸਲੇ ਮੋਏ, ਝੂਠਾ ਧੰਦਾ ਮੋਹ। ਇਕ ਹਰ ਕੀ ਨਾਮ ਬਿਨ ਅੱਗਾ ਲਈਐ ਖੋਇ। ਦੇਵ ਸਰਬ ਗੁਚਨਾ, ਪ੍ਰਭ ਬਿਨ ਅਵ ਨ ਕੋਈ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੇ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰ ਸੋਈ। ਵੈਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੇ ਹਰ ਸੋਈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਨ ਆਈਆ, ਸ਼ਬਦੋ ਤੰਗਾਓ ਹਰੀ ਕੀਰੋ। ਮਨ ਜਿਨੀ ਵਸਾਇਆ, ਕੈ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ। ਈ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੀ, ਹਰ ਨਾਲੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ ਸਮਰਾ ਸੁਆਮੀ, ਸੋ ਕਿਉ ਮਨੁ ਵਿਸਾਰੀ। ਕਹੀ ਨਾਨਕ ਮਨ ਮੇਰੀ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹਿ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹਿ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂ ਸੋ ਮਨ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹ, ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਪਿਆਰੂ, ਸਾਚਾ ਨਾਮ ਮੇਰਾ ਆਧਾਰੂ। ਵਾਜੇ ਪੰਚ ਸ਼ਬਦ ਘਰ ਸੁਭਾਗਾ, ਘਰ ਸੁਭਾਗਾ ਸ਼ਬਦ ਵਾਜੇ। ਕਲਾ ਜਿਤ ਕਰਦਾਰੀਆ, ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਜਨ ਕੋ ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈਸ ਕੋ ਹੁਆ ਚਿਤ ਕਰ ਅਨੰਦ ਵਾਜੇ। ਆਨੰਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਪੈ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਹਰਬਾਨ ਸਾਹੀ ਮੇਰਾ ਮਿਹਰਬਾਨ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੀ ਸਭ ਜਾਈ। ਏਕ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੇ ਧਾਈ, ਸਭ ਥਾਈ ਹੋਇ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਅੱਠੀਆਂ ਜਪਿਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੀਗ ਚਲਾਈ ਤੇ ਵਹਾਈ, ਦੇਗ ਕੇ ਅਨਟ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਸੇ ਦਿੱਤੇ, ਬੰਦ ਬੰਦ ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਉਨ ਕਾ ਕਾ ਸਰਬ ਸੁਖ ਹੋਵੈ, ਜਾਂ ਜਾਂ ਖਾਲਸਾ ਜੀ ਸਹਾਇ। ਤਹਾਂ ਤਹਾਂ ਰਛਾ ਰਜਾਈ। ਦੇਗ ਤੇਗ ਫਤਿਹ ਬਿਰਦ ਕੀ ਪਾਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ।
ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਵਾਹਿਗੁਰੂ। ਹੀ ਅਕਾਲ ਪੁਰਖ ਆਪਣੇ ਬੰਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੀ ਤਾਨ, ਓਟਿਆਂ ਦੀ ਓਟ, ਆਸਰਿਆਂ ਦੀ ਆਸਰੀ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਜੋਦਰੀ ਪ੍ਰਾਰਥਨਾ ਜੀ। ਆਪ ਜੀ ਨੇ ਅਪਾਰ ਕਿਰਪਾ ਬਖਸ਼ ਰਹਿਮਤ ਕੀਤੀ, ਸੰਗਤਾਂ ਦੇ ਸੰਯੋਗ ਦੇ ਨਾਲ ਸੰਗਰਾਂਦ ਦਾ ਤਿਉਹਾਰ ਮਨਾਇਆ ਹੈ। ਪਿਛਲਾ ਮਹੀਨਾ ਚੇਤ ਦਾ ਸੁੱਖਾਂ ਨਾਲ ਬਤੀਤ ਹੋਇਆ ਹੈ। ਇਹ ਮਹੀਨਾ ਵੈਸਾਖ ਦਾ ਚੜਿਆ ਏ, ਸੁੱਖਾਂ ਨਾਲ ਬਤੀਤ ਕਰਾਉਣਾ, ਸੰਗਤਾਂ ਤੇ ਮਿਹਰ ਦੀ ਨਿਗਾਹ ਰੱਖਣੀ, ਮਿਹਰ ਭਰਿਆ ਸਿਰ ਤੇ ਹੱਥ ਰੱਖਣੇ, ਤੰਦਰੁਸਤੀਆਂ ਬਖਸ਼ਣੀਆਂ। ਦਾਤਾਰ ਪਾਤਸ਼ਾਹ ਜੀ ਆਪ ਦੀ ਸੇਵ ਤੋਂ ਗੁਰਬਾਣੀ ਦੇ ਜਾਪ ਆਪ ਜੀ ਨੇ ਕਰਵਾਇਆ। ਆਪ ਦੀ ਸੇਵ ਤੋਂ ਆਪ ਦੀ ਸੇਵ ਤੋਂ ਗੁਰਬਾਣੀ ਪੜ੍ਹਦਿਆਂ ਬਾਰਾਂ ਮਾਹ ਜੀ ਦਾ ਪਾਠ, ਛੇ ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ। ਅੱਖਰ ਵਾਧਾ ਭੁੱਲ ਚੁੱਕ ਰਹਿ ਗਿਆ ਹੈ, ਖਿਮਾ ਬਖਸ਼ੋ। ਅੱਗੇ ਤੋਂ ਸਤਿਗੁਰ ਬਾਣੀ ਪੜ੍ਹਨ ਦੀ ਸਮਰੱਥਾ ਬਲ ਉਦਮ ਬਖਸ਼ਣੇ। ਗੁਰਬਾਣੀ ਦਾ ਭਾਵ ਸਮੁੱਚੀ ਸੰਗਤਾਂ ਦੇ ਹਿਰਦਿਆਂ ਤੇ ਸੋਣਾ, ਸੰਗਤਾਂ ਦੀਆਂ ਹਾਜ਼ਰੀਆਂ ਅੰਮ੍ਰਿਤ ਵੇਲੇ ਦੀਆਂ ਦਰ ਪ੍ਰਵਾਨ ਕਰ ਲੈਣੀਆਂ, ਕਦਮ ਕਦਮ ਲੇਖੇ ਲਾਉਣੇ, ਆਪਣੇ ਚਰਨਾਂ ਕਮਲਾਂ ਦਾ ਪਿਆਰ, ਤੰਦਰੁਸਤੀਆਂ, ਦੇਹ ਅਰੋਗਤਾ ਬਖਸ਼ਣੀ, ਦੁੱਖਾਂ ਦਲਿੱਦਰਾਂ ਦਾ ਕਸ਼ਟਾਂ ਦੇ ਨਾਸ। ਆਪ ਜੀ ਦੇ ਬੱਚੇ ਬੱਚੀਆਂ ਨੂੰ ਵਿੱਦਿਆ ਦਾ ਦਾਨ ਬਖਸ਼ਣਾ, ਮਾਤਾ ਪਿਤਾ ਦਾ ਆਗਿਆਕਾਰ ਬਣਾਉਣਾ, ਵੱਡੀਆਂ ਵੱਡੀਆਂ ਉਮਰਾਂ ਬਖਸ਼ਣੀਆਂ, ਉਚੇਰੀ ਸਿੱਖਿਆ ਦੀ ਦਾਤਾਂ ਬਖਸ਼ਣੀਆਂ, ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਣਾ, ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ਣਾ, ਅੰਮ੍ਰਿਤ ਦੀਆਂ ਦਾਤਾਂ ਬਖਸ਼ਣੀਆਂ ਬੱਚੇ ਬੱਚੀਆਂ ਨੂੰ। ਆਪ ਦੇ ਸਿੱਖ ਪਰਿਵਾਰਾਂ ਦੇ ਪਰਿਵਾਰ ਬੱਚੇ ਬੱਚੀਆਂ ਵਿਦੇਸ਼ਾਂ ਦੀ ਧਰਤੀ ਤੇ ਗਿਆਨ ਚੰਗੇ ਕਾਰੋਬਾਰ ਬਖਸ਼ਣੇ, ਘਰ-ਬਾਰ ਬਖਸ਼ਣੇ, ਸੰਕਟਾਂ ਤੋਂ ਬਚਾ ਕੇ ਰੱਖਣਾ, ਤੱਤੀ ਵਾਵ ਨਾ ਲੱਗਣ ਦੇਣੀ। ਦਾਤਾਰ ਪਾਤਸ਼ਾਹ ਜੀਓ, ਆਪ ਦੀਆਂ ਸੰਗਤਾਂ ਨੇ ਗੁਰਬਾਣੀ ਸੁਣੀ ਹੈ, ਪੜ੍ਹੀ ਹੈ, ਆਪ ਦਰ ਪ੍ਰਵਾਨ ਕਰ ਲੈਣੇ, ਸੰਗਤਾਂ ਦੀਆਂ ਮਨ ਦੀ ਸ਼ਾਂਤ ਪੂਰਨ ਕਰਨੇ, ਕਾਰ ਰਾਸ ਕਰਨੇ, ਮਿਹਰ ਭਰਿਆ ਸਿਰ ਤੇ ਹੱਥ ਰੱਖਣੇ, ਤੰਦਰੁਸਤੀਆਂ ਬਖਸ਼ਣੀਆਂ।
ਚੰਗੇ ਕਾਰੋਬਾਰ ਬਖਸ਼ਣੇ, ਕਾਰੋਬਾਰ 'ਚ ਵਾਧੇ ਬਖਸ਼ਣੇ, ਤੰਦਰੁਸਤੀਆਂ ਬਖਸ਼ਣੀਆਂ, ਅੜੇ ਕੰਮ ਸੰਪੂਰਨ ਕਰਨੇ, ਖੁਸ਼ੀਆਂ ਦੀਆਂ ਦਾਤਾਂ ਬਖਸ਼ਣੀਆਂ, ਮਾਲ ਮੁਖੀ ਜੀਆ ਜੰਤ, ਮਸ਼ੀਨਰੀ ਤੇ ਮਿਹਰ ਨਿਗਾਹ ਰੱਖਣੀ, ਮਸ਼ੀਨਰੀ 'ਚ ਵਾਧੇ ਬਖਸ਼ਣੇ, ਖੇਤੀ 'ਚ ਬਰਕਤਾਂ, ਧੰਦੇ ਖੁੱਲੇ ਭੰਡਾਰੇ ਬਖਸ਼ਣੇ, ਦੁੱਧ ਪਾਣੀ ਵਿੱਚ ਵਾਧੇ ਬਖਸ਼ਣੇ। ਤਾਰ ਪਾਤਸ਼ਾਹ ਜੀਓ, ਆਪ ਨੇ ਕਿਰਪਾ ਕੀਤੀ ਹੈ, ਸੰਗਤਾਂ ਦੇ ਸੰਜੋਗ ਦੇ ਨਾਲ ਸੰਗਰਾਂਦ ਦਾ ਤਿਉਹਾਰ ਮਨਾਇਆ ਹੈ। ਦਾਤਾਰ ਪਾਤਸ਼ਾਹ ਇਸੇ ਤਰ੍ਹਾਂ ਸੰਗਤਾਂ ਨੂੰ ਵੱਧ ਚੜ੍ਹ ਕੇ ਸੰਗਰਾਂਦ ਦੇ ਦਿਹਾੜੇ ਮਨਾਉਣ ਦੇ ਬਲ ਬਖਸ਼ਣੇ। ਸੰਗਤਾਂ ਵੱਲੋਂ ਦਾਤਾਰ ਪਾਤਸ਼ਾਹ ਜੀਓ, ਆਪ ਜੀ ਨੇ ਖੁੱਲੇ ਭੰਡਾਰੇ ਬਖਸ਼ੇ, ਉਹਨਾਂ ਭੰਡਾਰਿਆਂ ਵਿੱਚੋਂ ਦੇਗ ਵਾਸਤੇ ਰਸਤਾਂ ਬਸਤਾਂ ਆਈਆਂ, ਆਪ ਦੇ ਸੰਗਤਾਂ ਦੇ ਰਸਤਾਂ ਵਿੱਚ ਵਾਧੇ ਬਖਸ਼ਣੇ। ਆਪ ਦੇ ਸੰਗਤਾਂ ਨੂੰ ਬੇਅੰਤ ਮਾਇਆ ਆਈ ਹੈ, ਸੰਗਤਾਂ ਦੇ ਭੰਡਾਰੇ ਭਰਪੂਰ ਕਰਨੇ, ਘਰ ਵਿੱਚ ਵਾਧੇ, ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਦਾਤਾਰ ਪਾਤਸ਼ਾਹ ਜੀਓ, ਸੰਗਤਾਂ ਨੂੰ ਏਕਤਾ, ਪ੍ਰੇਮ ਪਿਆਰ ਸੁਭਾਅ ਬਖਸ਼ਣਾ, ਪੰਥ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਆਈਆਂ ਸਾਧ ਸੰਗਤਾਂ ਦੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰ ਲੈਣੀਆਂ। ਆਪ ਦੇ ਸੰਗਤਾਂ ਵੱਲੋਂ ਕੜਾਹ ਪ੍ਰਸਾਦ ਸਜ ਕੇ ਹਾਜ਼ਰ ਹੈ। ਆਪ ਦਰ ਪ੍ਰਵਾਨ ਕਰੋ। ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਰਤਾਉਣ ਦੀ ਆਗਿਆ ਬਖਸ਼ਣੀ। ਐਸ ਤਾਂ ਆਪਣੇ ਪਿਤਰ ਪੁਨਾ ਸੰਗਤਾਂ ਨੂੰ ਬਖਸ਼ ਕੇ ਨਿਹਾਲ ਨਿਹਾਲ ਕਰੋ। ਸਹੀ ਪਿਆਰੇ ਮੀਤ, ਜਿਨਾ ਮਿਲਿਆ ਤੇਰਾ ਨਾਮ ਧਿਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।